ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਇੱਕ ਸੱਤ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਝੋਟੀ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ ਤੇ ਸੇਲ ਆ, ਡਿਟੇਲ ਆਪਾਂ ਬਾਈ ਜੀ ਤੋਂ ਪੁੱਛਦੇ ਇਹਦੇ ਬਾਰੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਪੂ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਭਾਈ। ਨਾਮ ਮੇਰਾ ਹਰੀ ਸਿੰਘ ਜੀ, ਆ ਲਖਵੀਰ ਸਿੰਘ।
ਠੀਕ ਹੈ, ਪਿੰਡ ਆ ਗਿਆ ਆਪਣਾ ਚੀਮਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਮੋਬਾਈਲ ਨੰਬਰ ਆ ਗਿਆ ਸੱਤ ਅੱਠ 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 ਸੱਤ ਪੰਜ ਸੱਤ ਨੌਂ ਦੋ ਸੱਤ।
ਅੱਛਾ।
ਤੇ ਜਿਹੜੀ ਆਪਾਂ ਬਾਪੂ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ ਇਹ?
ਦੂਜਾ ਜੀ।
ਦੂਜਾ ਸੂਆ। ਕੈ ਦਿਨ ਹੋ ਗਏ ਸੂਈ ਨੂੰ?
ਛੇਵਾਂ ਦਿਨ ਹੈ ਜੀ।
ਛੇਵਾਂ ਦਿਨ ਹੋ ਗਿਆ ਸੂਈ ਨੂੰ। ਬੱਚਾ ਮਗਰ ਕੀ ਆ?
ਕੱਟਾ ਜੀ।
ਅੱਛਾ, ਕੱਟਾ। ਜੇਰ ਜੂਰ ਧਾ ਧੂਰ ਜਾਵਾਂ ਠੀਕ ਹੈ।
ਓਕੇ ਹੈ ਜੀ।
ਦੁੱਧ ਕਿੰਨਾ ਹੈਗਾ ਜੀ ਹੁਣ ਥੱਲੇ ਦੇ?
ਦੁੱਧ ਜੀ ਤੇਰਾਂ ਹੋਵੇ, ਸਾਢੇ ਬਾਰਾਂ ਹੋਵੇ, ਸਾਢੇ ਤੇਰਾਂ ਹੋਵੇ, ਇੱਥੇ ਜਾਂਦਾ ਹੈ।
ਕਹਿਣ ਦਾ ਭਾਵ ਮਿਣਨ ਵਾਲਾ ਬੱਚੇ ਨੂੰ ਮੂੰਹ ਮਾ ਲਵਾ ਕੇ ਆਪਾਂ ਚੋਵਾਂਗੇ, ਛੇ ਡੱਬੇ ਟਾਈਮ ਦੇ ਭਰ ਕੇ ਦਊਗੀ।
ਹਾਂਜੀ।
ਤੇ ਚੋਣ ਚਵਾ ਧਾਰ ਭੂਰ ਸਰ ਲਾਊਗੀ।
ਮੈਂ ਕਹਿੰਦਾ ਜੀ ਐ ਭਾਵੇਂ ਬੱਚਾ ਚੋਲੇ।
ਠੀਕ ਹੈ, ਵੀ ਚੋਣ ਚਵਾ ਦੀ ਇੱਕ ਨੰਬਰ ਆ ਜਮਾ।
ਹਾਂਜੀ, ਇੱਕ ਨੰਬਰ।
ਠੀਕ ਹੈ, ਸਾਂਤ ਸੁਭਾਅ ਦੀ ਕੋਈ ਹਫੜਾ ਦਫੜੀ, ਬੱਚਾ ਲਾਓ ਤੇ ਗੜਾਸਿਆਂ ਕੋਈ ਬਹਿ ਜਾਓ ਥੱਲੇ।
ਨਾ ਨਾ,
ਥਣ ਮੋਟਾ ਮੋਟਾ ਥਣ ਬਹੁਤ ਕੱਢਦੀ ਆ ਸੋਹਣਾ।
ਮੈਂ ਤਾਂ ਐ ਮਾਰਦੀ ਮੂਹਰੇ ਵਰਗਾ।
ਠੀਕ ਹੈ, ਹਾਲੇ ਦਿਨ ਹੋਇਆ ਸੱਤਵਾਂ ਸੂਈ ਨੂੰ ਹਨਾ?
ਹਾਂ, ਛੇ ਜੀ।
ਠੀਕ ਹੈ, ਤੇ ਸੂਆ ਸੂਈ ਆ ਦੂਜਾ।
ਦੂਜਾ ਜੀ।
ਅੰਦਾਜ਼ਾ ਦੁੱਧ ਆਪਾਂ ਨੂੰ ਫਿਰ ਹੋਰ ਵਧੂ, ਹਾਲੇ ਤਾਂ ਵੀਹ ਦਿਨ ਪੁੱਛ ਦੁੱਧ
ਦੁੱਧ ਜੀ ਇਹਨੂੰ ਜਿੱਦਿਆਂ ਛੱਡ ਲਾ ਤੇ ਵਧੀਆ ਵਾ ਕੰਮ ਚ ਪੰਦਰਾਂ ਲੀਟਰ ਤੋਂ ਬਾਹਰ ਚੱਲੂ ਝੋਟੀ।
ਕਹਿੰਦਾ ਬਾਬਾ ਲੈਣ ਵਾਲਾ ਪੰਦਰਾਂ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ।
ਹਾਂਜੀ।
ਤੋਰੇ ਬਈ ਬਾਹਰ ਨੂੰ। ਤੇ ਮੁੱਲ ਇਹਦਾ ਰੱਖਿਆ ਆਪਾਂ ਇੱਕ ਲੱਖ ਸੱਤਰ ਹਜ਼ਾਰ ਹਨਾ?
ਹਾਂਜੀ।
ਮਾਨ ਤਾਨ ਆਏ ਬੰਦੇ ਦਾ ਕਰਾਂਗੇ।
ਹਾਂ, ਉਹ ਹੋ ਜੂਗੀ।
ਸੋ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਝੋਟੀ ਦੀ ਕੀਮਤ ਆ। ਬੱਚਾ ਦੇਖ ਸਕਦੇ ਹੋ ਮੇਲ ਕਾਫਾ ਨਾਲ, ਇੱਕ ਸੱਤਰ ਕੀਮਤ। ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪੜੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਹੋਣੀ। ਸੋ ਹਵਾਨੇ ਤੇ ਨਾੜਾ ਦੇਖੋ ਜਮਾ, ਕਿਆ ਬਾਤਾਂ, ਗੁੰਦੀ ਪਈ ਆ ਚਾਰੇ ਪਾਸੇ ਉਧਰ, ਟੇਲ ਤਾਹਾਂ ਤੋਂ ਲੈ ਕੇ ਥੱਲੇ ਤੱਕ ਧੋਰਦੀ ਪਈ ਆ, ਤੈਨੂੰ ਹੋਰ ਬੱਚੇ ਨੂੰ ਕਰਦੀ ਆ। ਜੈਡ ਬਲੈਕ ਆ ਗਈ ਜਮਾ। ਤੇ ਬਾਕੀ ਫਿਟਨੈਸ ਵਾਲਾ ਲੇਵਾ ਜਮਾ, ਕੋਈ ਇਹ ਨੀ ਟੁੱਟਵਾ ਲੇਵਾ, ਠੋਸ ਇਹਨੂੰ ਇੱਟ ਵਰਗਾ ਲੇਵਾ ਕਹਿ ਦਿੰਦੇ ਆ। ਤੇ ਰਾਜੀ ਸਮੀ ਪਲੀ ਵੀ ਲੈ ਚੱਲ ਬੱਚੇ ਤੇ।
ਹਾਂ, ਬੱਚੇ ਦਾ ਜਾ ਕੋਈ
ਦੂਜਾ ਸੂਆ ਝੋਟੀ ਸੂਈ ਸਵਾਈ ਆ, ਬਾਰਾਂ ਕਿਲੋ ਦੁੱਧ ਨੈਟ ਮਿਣਨ ਵਾਲਾ ਇਹਦੇ ਥੱਲੇ ਇਸ ਵਕਤ ਹਾਜ਼ਰ ਆ। ਮੁੱਲ ਰੱਖਿਆ ਬਾਈ ਜੀ ਹੋਣਾ ਨੇ ਇਹਦਾ ਇੱਕ ਲੱਖ ਸੱਤਰ ਹਜ਼ਾਰ ਰੁਪਿਆ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਇੱਥੋਂ ਆਪਾਂ ਵੀਡੀਓ ਕਵਰ ਕਰਦੇ ਪਏ। ਸੋ ਵੀਰੋ, ਸਿੰਗ ਮੂੰਹ ਮੱਥਾ ਸੋਹਣਾ ਹੈਗਾ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਲੇਵਾ ਆਪਾਂ ਇੱਕ ਵਾਰ ਨੇੜੇ ਤੋਂ ਫੇਰ ਦਿਖਾ ਦਿੰਦੇ ਆ, ਦੇਖੋ ਸੋਹਣਾ ਸਾਫ ਸੁਥਰਾ ਥਣ ਨਿਖਣਵਾ ਹਨਾ।
ਕੱਲਾ ਕੱਲਾ।
ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।